ਟਾਵਰ ਤੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ, ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ, ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ। ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਮੈਨੂੰ ਥੱਲੇ ਊਂ ਲਾ ਲੈਣਗੇ। ਇਹ ਟਾਵਰ ਦੇ ਉੱਤੇ ਚੜ੍ਹਿਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਚਿਰ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਚਿਰ ਥੱਲੇ ਨਹੀਂ ਉਤਰਨਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੰਘ ਚੜ੍ਹ ਗਿਆ ਆਪਣਾ ਟਾਵਰ ਤੇ। ਆ ਰੋਸ ਕੱਟ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ, ਉੱਥੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਵੇਖੋ ਜੀ, ਟਾਵਰ ਦੇ ਉੱਤੇ ਚੜ੍ਹਿਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਚਿਰ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਚਿਰ ਥੱਲੇ ਨਹੀਂ ਉਤਰਨਾਗਾ। ਮਹਾਰਾਜ ਕਿਰਪਾ ਕਰੇ, ਬਸ ਡੋਲਣ ਨਾ ਦੇਵੇ ਮਹਾਰਾਜ ਸਿਦਕ ਤੋਂ। ਤੇ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ। ਇਹ ਮੇਲਾ ਜਿੰਨੇ ਚਿਰ ਚੱਲੂਗਾ ਉਨੇ ਚਿਰ ਸਾਡੇ ਦਿਲ ਬਹੁਤ ਦੁਖੀ ਜਾਂਦੇ ਆ। ਇੱਕ ਪਾਸੇ ਡੀਜੇ ਲਾਈ ਬੈਠੇ, ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਗਾਣੇ ਲਾ ਕੇ ਗੰਦੇ ਉੱਥੇ ਨਾਲ ਉੱਥੇ ਆਪਣਾ ਪ੍ਰਸ਼ਾਸਨ ਨੇ ਇਹਨਾਂ ਨੂੰ ਦਿੱਤੀ ਆਪਣੀ ਇਜਾਜ਼ਤ। ਉਹ ਫਿਰ ਅਸੀਂ ਹੁਣ ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ। ਇੰਨੀ ਕਾ ਮੇਰਾ ਭਰਾ ਹੁਣ ਵੀਡੀਓ ਸ਼ੇਅਰ ਕਰ ਦਿਓ, ਇਹ ਨਾ ਹੋਵੇ ਤੁਸੀਂ ਵੀਡੀਓ ਸ਼ੇਅਰ ਨਾ ਕਰੇ, ਲੋਕਾਂ ਤੱਕ ਗੱਲ ਨਾ ਪਹੁੰਚੇ, ਸਰਕਾਰ ਤੱਕ ਗੱਲ ਨਾ ਪਹੁੰਚੇ। ਜੇ ਤਾਂ ਮੇਲਾ ਬੰਦ ਕਰ ਦੇਣਗੇ ਫਿਰ ਤਾਂ ਥੱਲੇ ਆ ਜਾਂਗੇ, ਨਹੀਂ ਤਾਂ ਫਿਰ ਉੱਤੇ ਹੀ ਰੱਖਾਂਗੇ ਜਿੰਨੇ ਚਿਰ ਮਹਾਰਾਜ ਰੱਖੂਗਾ। ਇਹ ਮੇਲਾ ਇਹ ਬੰਦ ਕਰਨਾ ਪੈਣਾ ਜਿਹੜਾ ਸਾਡੇ ਇਹ ਸੀਨੇ ਦੇ ਉੱਤੇ ਤੁਸੀਂ ਪੇਪਰ ਲਾਇਆ ਨਾ, ਇਹ ਅਸੀਂ ਲੱਗਣ ਨਹੀਂ ਦੇਣਾਗਾ। ਇਹ ਹਜੇ ਖਾਲਸੇ ਗੁਰੂ ਕੇ ਜਿਉਂਦੇ ਆ, ਕੋਈ ਮਾੜੀ ਮੋਟੀ ਗੱਲ ਨਹੀਂ। ਆ ਸਿੰਘ ਟਾਵਰ ਤੇ ਚੜ੍ਹ ਗਿਆ ਮੇਰਾ ਭਰਾ, ਇਹ ਸ਼ੇਅਰ ਕਰ ਦਿਓ ਹਨਾ, ਤੁਹਾਨੂੰ ਹੋਰ ਕੁਛ ਨਹੀਂ ਕਹਿੰਦਾ, ਲਾਈਕ ਕਮੈਂਟ ਕਰਨ ਨੂੰ ਸ਼ੇਅਰ ਕਰ ਦਿਓ ਮੇਰਾ ਭਰਾ। ਤੇ ਜਿੰਨੇ ਚਿਰ ਇਹ ਸਰਕਾਰ ਇਹ ਬੰਦ ਨਹੀਂ ਕਰਾਉਂਦੀ ਗੀ, ਆ ਜਿਹੜਾ ਮੇਲਾ ਲਾਇਆ ਇਹਨਾਂ ਨੇ, ਓਨੇ ਚਿਰ ਥੱਲੇ ਨਹੀਂ ਆਉਂਦਾ। ਹੁਣ ਥੱਲੇ ਤਾਂ ਮੇਰੀ ਬਸ ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ, ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਮੈਨੂੰ ਥੱਲੇ ਊਂ ਲਾ ਲੈਣਗੇ ਇਹ। ਅੱਜ ਸਿੰਘ ਚੜ੍ਹ ਗਿਆ ਆਪਣਾ ਟਾਵਰ ਤੇ, ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ, ਜਾਂ ਤਾਂ ਸ਼ਹੀਦੀ ਪਾਵਾਂਗੇ ਤੇ ਜਾਂ ਫਿਰ ਇਹ ਮੇਲਾ ਬੰਦ ਕਰਨਗੇ, ਜਾਂ ਤਾਂ ਮੇਰੀ ਇਹ ਮਿੱਟੀ ਚੁੱਕ ਕੇ ਲੈ ਜਾਣਗੇ। ਤੇ ਜਿੰਨੇ ਚਿਰ ਬੰਦ ਨਹੀਂ ਹੁੰਦਾ ਗਾ, ਇਹ ਨਹੀਂ ਵੀ ਮੈਨੂੰ ਥੱਲੇ ਊਂ ਲਾ ਲੈਣਗੇ। ਇਹ ਟਾਵਰ ਦੇ ਉੱਤੇ ਚੜ੍ਹਿਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਚਿਰ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਚਿਰ ਥੱਲੇ ਨਹੀਂ ਉਤਰਨਾਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਿੰਘ ਚੜ੍ਹ ਗਿਆ ਆਪਣਾ ਟਾਵਰ ਤੇ। ਆ ਰੋਸ ਕੱਟ ਕੇ ਇਹਨਾਂ ਨੇ ਆਪਣਾ ਜਿਹੜਾ ਮੇਲਾ ਲਾਇਆ ਇੱਥੇ ਪ੍ਰਸ਼ਾਸਨ ਨੇ ਇਜਾਜ਼ਤ ਦਿੱਤੀ, ਉੱਥੇ ਡੀਜੇ ਲੱਗੀ ਜਾਂਦੇ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ, ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲਦੇ ਆ। ਵੇਖੋ ਜੀ, ਟਾਵਰ ਦੇ ਉੱਤੇ ਚੜ੍ਹਿਆ ਤਾਂ ਜਾਣ ਦਾ ਕੋਈ ਰਸਤਾ ਹੈ ਨਹੀਂ, ਵਿਚਾਲੇ ਬੈਠੇ ਆ। ਹੁਣ ਜਿੰਨੇ ਚਿਰ ਕੋਈ ਬੰਦ ਨਹੀਂ ਕਰਦਾ ਇਹ ਜਿਹੜਾ ਮੇਲਾ ਲਾਇਆ ਇੱਥੇ ਸਰਕਾਰ ਨੇ, ਓਨੇ ਚਿਰ ਥੱਲੇ ਨਹੀਂ ਉਤਰਨਾਗਾ। ਮਹਾਰਾਜ ਕਿਰਪਾ ਕਰੇ, ਬਸ ਡੋਲਣ ਨਾ ਦੇਵੇ ਮਹਾਰਾਜ ਸਿਦਕ ਤੋਂ। ਤੇ ਇਹਨਾਂ ਦਾ ਮੇਲਾ ਬੰਦ ਕਰਾਉਣਾ ਜਿਹੜਾ ਉੱਥੇ ਲਾਇਆ ਜੀ ਇਹਨਾਂ ਨੇ।